Press Punjab ਚੌਵੀ, ਮੈਂ ਕੁਲਬੀਰ ਸਿੰਘ ਗਾਜੀਆਣਾ। ਇਸ ਵਕਤ ਅ, ਜਿਵੇਂ ਅਫਵਾਹ ਉੱਡੀ ਸੀਗੀ, ਜਿਵੇਂ ਹੋਕਾ ਆਇਆ ਸੀਗਾ ਕਿ ਅ, ਪਿੰਡ ਗਾਜੀਆਣਾ ਤੋਂ ਜਗਜੀਤ ਸਿੰਘ ਜੀ ਭੌਰਾ, ਅ, ਜੋ ਮ- ਅ, ਮੌਕੇ ਦੇ ਸਰਕਾਰ ਦੇ ਸਰਪੰਚ ਸੀਗੇ, ਤੇ ਦਲਬੀਰ ਸਿੰਘ ਜੀ ਨੀਲਾ, ਅ, ਇਸ ਵਕਤ ਉਹਨਾਂ ਦੇ ਘਰੇ ਪਹੁੰਚੇ ਹਾਂ ਤੇ ਅਸੀਂ ਦੇਖ ਸਕਦੇ ਹਾਂ ਇਸ ਵਕਤ ਜੋ ਨੌ ਵੱਜ ਕੇ ਚਾਲੀ ਮਿੰਟ ਤੇ ਰੌਲਾ ਪਿਆ ਸੀਗਾ ਕਿ ਵੀ ਕਾਗਜ਼ ਰੱਦ ਕਰਾਉਣਗੇ। ਇਸ ਵਕਤ ਦੇਖ ਸਕਦੇ ਹੋ ਤੁਸੀਂ ਹਾਲ ਦੇ ਵਿੱਚ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ। ਬਾਕੀ ਗੱਲਬਾਤ ਕਰਦੇ ਹਾਂ, ਸਰਪੰਚ ਸਾਹਿਬ ਵੀ ਇੱਥੇ ਮੌਜੂਦ ਆ, ਅ, ਜਿਨ੍ਹਾਂ ਦਾ ਨਾਂ ਲਏ ਸੀਗੇ ਦਲਵੀਰ ਸਿੰਘ ਜੀ ਨੀਲਾ, ਉਹ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਕਿਵੇਂ ਦੇਖਦੇ ਹੋ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ, ਵੀਡੀਓ ਬਣ ਰਹੀ ਆ, ਹੋਕੇ ਅਨਾਊਂਸਮੈਂਟ ਪਿੰਡ ਹੋਈ ਆ, ਤੁਹਾਨੂੰ ਵੀ ਸੁਣੀ ਹੋਣੀ ਆ ਵੀ ਇਸ ਵਕਤ ਕਾਗਜ਼ ਰੱਦ ਕਰੋਗੇ।
ਵਿਰੋਧੀਆਂ ਪਾਰਟੀਆਂ ਦਾ ਕੰਮ ਹੁੰਦਾ ਇਲਜ਼ਾਮ ਲਾਉਣਾ।
ਹਾਂਜੀ।
ਠੀਕ ਹੈ, ਅਸੀਂ ਸਰਪੰਚ ਸਾਹਿਬ ਦੇ ਘਰੇ ਹਾਂ, ਸਾਨੂੰ ਅਨਾਊਂਸਮੈਂਟ ਆਈ ਤੋਂ ਪਤਾ ਲੱਗਿਆ ਵੀ ਸਾਡੇ ਤੇ ਆਹ ਇਲਜ਼ਾਮ ਲਾ ਰਹੇ ਆ। ਅਸੀਂ ਤਾਂ ਅਨਾਊਂਸਮੈਂਟ ਜਦੋਂ ਹੋਈ ਆ ਉਦੋਂ ਵੀ ਪਿੰਡ ਸੀਗੇ, ਠੀਕ ਹੈ। ਉਹ ਕੋਈ ਸ਼ਰਾਰਤੀ ਅਨਸਰ ਜਾਣਬੁੱਝ ਕੇ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਅਤੇ ਮੈਂ ਆਮ ਪਬਲਿਕ ਨੂੰ ਬੇਨਤੀ ਕਰਦਾ ਵੀ ਕੋਈ ਇਹੋ ਜਿਹੀ ਗੱਲ ਨਹੀਂ, ਨਾ ਕੋਈ ਕਾਗਜ਼ ਸਾਡੇ ਕਹਿਣ ਨਾਲ ਰੱਦ ਹੋਣੇ ਆ, ਨਾ ਕੋਈ ਸਾਡੇ ਸਾਈਨਾਂ ਨਾਲ ਰੱਦ ਹੋਣੇ ਹੈਗੇ। ਅਸੀਂ ਕਿਉਂ ਜਾਵਾਂਗੇ ਕਿਸੇ ਪਾਸੇ? ਅਸੀਂ ਤਾਂ ਆਪਦੇ ਚੋਣ ਮੁਹਿੰਮ ਦੇ ਵਿੱਚ ਰੁੱਝੇ ਹਾਂ। ਸਰਪੰਚ ਸਾਹਿਬ ਦੇ ਘਰੇ ਉਦੋਂ ਮੌਕੇ 'ਤੇ ਹਾਜ਼ਰ ਸੀਗੇ, ਅਤੇ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੀਆਂ ਅਫਵਾਹਾਂ ਵਿੱਚ ਨਾ ਆਓ। ਇਹੋ ਜਿਹਾ ਕੋਈ ਗੱਲ ਨਹੀਂ, ਨਾ ਕੋਈ ਅਸੀਂ ਗਏ ਹਾਂ, ਨਾ ਸਾਨੂੰ ਲੋੜ ਆ ਕੋਈ ਜਾਣ ਦੀ। ਅਸੀਂ ਚੋਣ ਲੜਾਂਗੇ, ਅਮਨ ਅਮਾਨ ਨਾਲ ਲੜਾਂਗੇ, ਚੋਣ ਜਿੱਤਾਂਗੇ, ਠੀਕ ਹੈ। ਇਸ ਕਰਕੇ ਜਿੰਨੇ ਵੀ ਨਗਰ ਨਿਵਾਸੀ ਆ, ਉਹ ਭਾਈ ਕਿਸੇ ਸ਼ਰਾਰਤੀ ਅਨਸਰ ਨੇ ਜਾਣ ਬੁੱਝ ਕੇ ਇਹ ਭੜਕੀਲੀ ਗੱਲ ਕੀਤੀ ਹੈ ਜਿਹਦੇ ਨਾਲ ਕੋਈ ਪਿੰਡ ਦਾ ਮਾਹੌਲ ਖਰਾਬ ਹੋਵੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ, ਨਾ ਹੋਵੇ ਇਸ ਤਰ੍ਹਾਂ ਦੀ ਗੱਲ।
ਅ, ਜਿਵੇਂ ਤੁਸੀਂ ਦੱਸਿਆ ਵੀ ਇਹ ਵੈਸੇ ਪਿੰਡ ਵਿੱਚ ਇੱਕ ਹੀ ਗੁਰੂ ਘਰ ਆ, ਅਨਾਊਂਸਮੈਂਟ ਕਰਨਾ ਇੱਦਾਂ ਬਣਦਾ? ਪੁੱਛੇ ਤੋਂ ਬਿਨਾਂ ਤੁਹਾਡੇ ਨਾਲ ਫੋਨ 'ਤੇ ਕੋਈ ਗੱਲਬਾਤ ਹੋਈ ਆ, ਅ, ਜਾਂ ਜਿਹਨੇ ਅਨਾਊਂਸਮੈਂਟ ਕਰਾਈ ਆ ਉਹਦਾ ਜ਼ਿੰਮੇਵਾਰ ਕੌਣ?
ਉਹ ਜਿਨ੍ਹਾਂ ਨੇ ਅਨਾਊਂਸਮੈਂਟ ਗਲਤ ਕਰਵਾਈ ਆ ਉਹ ਦੋਸ਼ੀ ਹੈਗੇ, ਉਹ ਇਸ ਗੱਲ ਦੇ ਜਵਾਬਦੇਹ ਹੈਗੇ। ਜਦੋਂ ਸਾਨੂੰ ਕਿਸੇ ਨੇ ਉੱਥੇ ਦੇਖਿਆ ਨਹੀਂ, ਅਸੀਂ ਗਏ ਨਹੀਂ ਗੇ, ਪਹਿਲਾਂ ਸਾਡੇ ਨਾਲ ਫੋਨ 'ਤੇ ਗੱਲ ਕਰਦੇ ਜਾਂ ਕਿਸੇ ਸਾਨੂੰ ਦੇਹ ਦੇ ਵੀ ਉੱਥੇ ਹੈਗੇ ਆ। ਅਸੀਂ ਤਾਂ ਆਪਦੇ ਘਰੇ ਬੈਠੇ ਹਾਂ, ਚ- ਆਪਦੀ ਚੋਣ ਮੁਹਿੰਮ ਮਘਾ ਰਹੇ ਹੈਗੇ। ਸਰਪੰਚ ਸਾਹਿਬ ਦੇ ਨਾਲ ਘਰਾਂ 'ਚ ਵੀ ਗਏ ਆ, ਪਿੰਡ 'ਚ ਵੀ ਇੱਥੇ ਬੈਠੇ ਮੀਟਿੰਗ ਕਰਦੇ ਸੀਗੇ। ਇਹ ਕਿਸੇ ਨੇ ਜਾਣ ਬੁੱਝ ਕੇ ਭੜਕੀਲੀ ਗੱਲ ਚੰਗਿਆੜੀ ਛੱਡ ਕੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਗੱਲ ਕੀਤੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ। ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿੱਤ ਹਾਰ ਵੀ ਬਣੀ ਆਈ ਹੈ, ਕੋਈ ਗੱਲ ਨਹੀਂ, ਚੋਣ ਵੀ ਜਿੱਤਾਂਗੇ, ਅਮਨ ਅਮਾਨ ਨਾਲ ਜਿੱਤਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਪਰ ਲੋਕਾਂ ਨੂੰ ਮੈਂ ਬੇਨਤੀ ਕਰਦਾ, ਤੁਹਾਨੂੰ ਜਾਣ ਬੁੱਝ ਕੇ ਭੜਕਾ ਕੇ ਮਗਰ ਲਾਉਂਦੇ ਆ, ਤੁਸੀਂ ਇਹਨਾਂ ਗੱਲਾਂ 'ਤੇ ਵਿਸ਼ਵਾਸ ਨਾ ਕਰੋ, ਠੀਕ ਹੈ। ਜਿਹੜੇ ਬੰਦੇ ਨੇ ਗਿਆਨੀ ਨੂੰ ਦਬਾ ਦੇ ਕੇ ਹੋਕੇ ਦਵਾਏ ਹੈਗੇ, ਉਦੋਂ ਬਾਅਦ 'ਚ ਅਸੀਂ ਵੀ ਅਨਾਊਂਸਮੈਂਟ ਕਰਵਾਈ ਹੈ ਵੀ ਗਿਆਨੀ ਨੂੰ ਕਿਹਾ ਵੀ ਭਾਈ ਤੂੰ ਅਨਾਊਂਸਮੈਂਟ ਕਰ ਵੀ ਸਰਪੰਚ ਸਾਹਿਬ ਵੀ ਅਤੇ ਨੀਲਾ ਮੈਂਬਰ ਵੀ ਪਿੰਡ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਅਫਵਾਹਾਂ ਦੇ ਵਿੱਚ ਤੁਸੀਂ ਨਾ ਆਓ। ਅਸੀਂ ਵੀ ਆਪਦੇ ਵੱਲੋਂ ਅਨਾਊਂਸਮੈਂਟ ਕਰਵਾਈ ਹੈ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ। ਉਹ ਉਦੋਂ ਤੁਰੰਤ ਬਾਅਦ 'ਚ ਅਸੀਂ ਅਨਾਊਂਸਮੈਂਟ ਕਰਵਾਤੀ ਹੈ ਵੀ ਇਹ ਕਿਸੇ ਨੇ ਸ਼ਰਾਰਤੀ ਅਨਸਰ ਨੇ ਇਹ ਗੱਲ ਕੀਤੀ ਹੈਗੀ। ਪਰ ਮੈਂ ਸ਼ਰਾਰਤੀਆਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੀਆਂ ਗੱਲਾਂ ਨਾ ਕਰੀਦੀਆਂ ਹੁੰਦੀਆਂ, ਜੇ ਕਿਸੇ ਦੀ ਸੁਣੀ ਸੁਣਾਈ ਗੱਲ ਮਗਰ ਵੀ ਅਸਰ ਨਹੀਂ ਕਰੀਦਾ ਹੁੰਦਾ ਗਾ, ਠੀਕ ਹੈ। ਇਸ ਤਰ੍ਹਾਂ ਕਰਕੇ ਕਿਸੇ ਨੇ ਜਾਣਬੁੱਝ ਕੇ ਚੰਗਿਆੜੀ ਛੱਡੀ ਹੈ ਜਿਹੜਾ ਜਿਸ ਨਾਲ ਪਿੰਡ ਦਾ ਮਾਹੌਲ ਖਰਾਬ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਪਿੰਡ ਦਾ ਮਾਹੌਲ ਖਰਾਬ ਹੋਵੇ। ਅਸੀਂ ਅਮਨ ਅਮਾਨ ਨਾਲ ਚੋਣ ਲੜਾਂਗੇ, ਜਿੱਤਾਂਗੇ ਵੀ।
ਅ, ਸਾਡੇ ਨਾਲ ਇਸ ਵਕਤ ਜਗਜੀਤ ਸਿੰਘ ਜੀ ਭੌਰਾ, ਕਿਵੇਂ ਦੇਖਦੇ ਸਰ, ਤੁਸੀਂ ਦੇਖਿਆ ਵੀ ਪਿਆ, ਤੁਸੀਂ ਵੀ ਅਨਾਉਂਸਮੈਂਟ ਕਰਾਤੀ, ਤੁਸੀਂ ਉਸ ਟਾਈਮ ਸੱਚੀ ਸੱਚੀ ਗੱਲ ਦੱਸੋ ਵੀ ਕਿੱਥੇ ਮੌਜੂਦ ਸੀਗੇ?
ਅਸੀਂ ਉਸ ਟਾਈਮ ਸਾਡੀ ਮੀਟਿੰਗ ਚੱਲ ਰਹੀ ਹੈ, ਮੈਂ ਘਰੇ ਸੀ ਇੱਥੇ ਜਦੋਂ ਅਲੌਸਮੈਂਟ ਆਈ ਹੈ। ਪਰ ਜਿਹੜੇ ਸ਼ਰਾਰਤੀ ਅਨਸਰ ਹੈ ਉਹ ਪਿੰਡ ਦਾ ਕੁਛ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਜਿਹੜੇ ਜਿਹੜੇ ਬੰਦੇ ਕਹਿੰਦੇ ਆ ਵੀ ਇਹ ਸਰਪੰਚ ਸਾਹਿਬ ਅਤੇ ਨੀਲਾ ਸਾਹਿਬ ਬੀ ਡੀ ਓ ਦਫ਼ਤਰ ਸੀਗੇ ਅਤੇ ਉੱਥੇ ਤੁਸੀਂ ਖੜ੍ਹੇ ਸੀ, ਅਸੀਂ ਕੁਝ ਉੱਪਰ ਦੀ ਉੱਡ ਕੇ ਆ ਗਏ ਵੀ ਬਾਹਰ ਉੱਡ ਕੇ ਆ ਗਏ ਸੀ। ਅਸੀਂ ਜੇ ਆਉਂਦੇ ਤਾਂ ਗੇਟਾਂ ਵਿੱਚ ਦੀ ਆਉਂਦੇ, ਉਹ ਉਹ ਬਾਅਦ 'ਚ ਅੰਦਰ ਵੀ ਗਏ ਹੋਣਗੇ। ਇਸ ਗੱਲ ਦਾ ਤਾਂ ਉਹਨਾਂ ਨੂੰ ਪਤਾ ਹੈ ਬਈ ਵੀ ਸਰਪੰਚ ਸਾਹਿਬ ਹੈ ਨਹੀਂ ਗੇ ਇੱਥੇ। ਪਰ ਜਿਹੜੇ ਸ਼ਰਾਰਤੀ ਅਨਸਰ ਹੈ, ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਮੈਂ ਚੋਣ ਜਿੱਤਦਾ ਕਿਉਂਕਿ ਮੈਂ ਲੋਕਾਂ ਦੇ ਕੰਮ ਕੀਤੇ ਹੈ, ਕੰਮ ਦੇ ਨਾਲ ਚੋਣ ਜਿ ਜਿੱਤੀ ਜਾਂਦੀ ਹੁੰਦੀ ਹੈ। ਪਰ ਮੈਂ ਹੰਡਰਡ ਪਰਸੈਂਟ ਚੋਣ ਜਿੱਤਦਾ। ਇਹ ਪੰਦਰਾਂ ਤਰੀਕ ਨੂੰ ਰਿਜ਼ਲਟ ਦਾ ਪਤਾ ਲੱਗ ਹੀ ਜਾਣਾ ਵੀ ਕਿਹਦੀ ਜਿੱਤ ਹੋਣੀ ਹੈ, ਜਿੱਤ ਕੰਮ ਵਾਲੇ ਦੀ ਹੋਣੀ ਹੈ। ਪਰ ਮੈਂ ਇੱਕ ਗੱਲ ਕਹਿੰਦਾ, ਜਿਹੜੇ ਸ਼ਰਾਰਤੀ ਅਨਸਰ ਹੈ, ਜਿਹੜੇ ਲੌਸਮੈਂਟਾਂ ਕਰਵਾਉਂਦੇ ਆ ਬਾਬੇ ਜੀ ਤੋਂ ਦਵਾ ਦੇ ਕੇ, ਉਹ ਬਾਜ਼ ਆ ਜਾਣ ਇਸ ਗੱਲ ਤੋਂ।
ਇਸ ਵਕਤ ਅਸੀਂ ਮੰਡੀ ਨਿਹਾਲ ਸਿੰਘ ਵਾਲਾ ਵਿੱਚ ਖੜੇ ਹਾਂ। ਜਿਵੇਂ ਕਿ ਪਿੰਡ ਵਿੱਚ ਹੋਕਾ ਦਿੱਤਾ ਗਿਆ ਸੀਗਾ ਕਿ ਇਸ ਵਕਤ ਜੋ ਮੌਜੂਦਾ ਸਰਕਾਰ ਦੇ ਨੁਮਾਇੰਦੇ ਉਹਨਾਂ ਨੇ ਪੇਪਰ ਰੱਦ ਕਰਾਏ। ਇਸ ਵਕਤ ਡੀਐਸਪੀ ਅਨਵਰ ਅਲੀ ਜੀ ਅਨਵਰ ਅਲੀ ਜੀ ਬੈਠੇ ਆ ਤੇ ਦੇਖ ਸਕਦੇ ਹੋ ਤੁਸੀਂ ਤੇ ਦੇਖ ਸਕਦੇ ਹੋ ਤੁਸੀਂ ਇਸ ਵਕਤ ਅਸੀਂ ਨਿਹਾਲ ਸਿੰਘ ਵਾਲਾ ਦਾ ਟਾਈਮ ਤੇ ਤੇ ਟਾਈਮ ਟਾਈਮ ਵੀ ਅਸੀਂ ਦੱਸ ਸਕਦੇ ਤੁਹਾਨੂੰ ਨੌ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਇਸ ਵਕਤ।
ਆਹ ਪੰਜਾਬ ਸਰਕਾਰ ਆ ਹੱਥ ਧੰਨਵਾਦ ਭਗਵੰਤ ਮਾਨ ਤੇਰਾ ਧੰਨਵਾਦ, ਬਹੁਤ ਸੋਹਣਾ ਸਿਲਕਾ ਦਿੱਤਾ ਸਾਨੂੰ ਸੱਚ ਦਾ। ਆਹ ਆਹ ਪੰਜਾਬ ਸਰਕਾਰ ਦੇ ਰੂਲ ਆ ਜੀ, ਪੰਜਾਬ ਸਰਕਾਰ ਦੇ ਰੂਲ।
ਤੇ ਤੁਸੀਂ ਕਿੱਥੋਂ ਆਏ ਜੀ? ਕਿੱਥੋਂ ਆਏ ਆਏ ਕਿੱਥੋਂ ਜੀ?
ਗਾਜੀਆਣਾ ਪਿੰਡ ਆ ਜੀ।
ਕਿਵੇਂ ਗੱਲਬਾਤ ਹੋਈ ਤੁਹਾਨੂੰ?
ਗੱਲਬਾਤ ਕਾਹਦੀ ਹੋਣੀ ਆ, ਗਲਮੇ 'ਚ ਹੱਥ ਪਾ ਲਿਆ ਪੁਲਿਸਾਂ ਧੱਕੇ ਨਾਲ ਪਰਚਾ ਪਾਉਂਦੀ ਪਈ ਆ। ਵਾਈਫ ਮੇਰੀ ਕੈਂਡੀਡੇਟ ਖੜੀ ਆ ਸਰਪੰਚ ਦੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਿਆ ਪਿੰਡ 'ਚ ਹੋਕਾ ਵੀ ਦਵਾਇਆ ਗਿਆ ਵੀ ਤੇ ਹੁਣ ਤੁਹਾਨੂੰ ਇੱਥੇ ਪਤਾ ਲੱਗਿਆ ਵੀ?
ਲੌਸਮੈਂਟ ਹੋਈ ਆ ਪਿੰਡ 'ਚ ਜੀ, ਸਾਨੂੰ ਤਾਂ ਪਤਾ ਹੀ ਨਹੀਂ ਇਹ ਚੀਜ਼ ਦਾ। ਇੱਥੇ ਮੈਂਬਰ ਸਰਪੰਚ ਨੂੰ ਮੈਂ ਫੋਨ ਕੀਤਾ ਜੀ,
ਮੈਂਬਰ ਤੇ ਸਰਪੰਚ ਅੱਖੀਂ ਦੇਖੇ ਗਏ ਆ।
ਹਾਂਜੀ, ਹਾਂਜੀ,
ਨੰਬਰ ਕਢਾ ਸਕਦੇ ਆ। ਸਰਪੰਚ ਕਹਿੰਦਾ ਰਿਸ਼ਤੇਦਾਰੀ 'ਚ, ਮੈਂ ਰਿਸ਼ਤੇਦਾਰੀ ਆ ਤਾਂ ਇੱਥੇ ਆ ਜਾ, ਸਾਰੇ ਪਿੰਡ ਦਾ ਇੱਥੇ ਬੈਠਾ ਸੱਚਾਂ ਤਾਂ ਇੱਥੇ ਆ ਜਾ, ਸੁੱਚ ਆਫ ਕਰਤੀ ਹੈ।
ਅੱਛਾ ਜੀ, ਅੱਛਾ ਜੀ,
ਇਹਨਾਂ ਨੂੰ ਕਿਹਾ ਵੀ ਸਾਨੂੰ ਪ੍ਰੂਫ ਦੇ ਦਿਓ ਵੀ ਸਰਪੰਚ ਅੰਦਰ ਨਹੀਂ ਹੈਗਾ, ਤੇ ਸਾਰੇ ਦੌੜਦੇ ਪਏ।
ਹਾਂਜੀ, ਅੱਛਾ ਜੀ,
ਆਹ ਹਾਲਾਤ ਮੂਹਰੇ ਜੀ ਸੱਚ ਦਾ ਬੋਲਣ ਦਾ। ਆਹ ਦੇਖ ਲਓ, ਐਨ ਆਰ I ਬੰਦਾ ਮੈਂ, ਤੇ ਹਰਕਤਾਂ ਦੇਖ ਲਓ ਪੰਜਾਬ ਸਰਕਾਰ ਦੀਆਂ ਤੇ ਪਿੰਡ ਦੀ ਪੰਚਾਇਤ ਦੀਆਂ।
ਠੀਕ, ਹਾਂਜੀ ਹਾਂਜੀ। ਨੌ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਆ। ਇਸ ਵਕਤ ਅਸੀਂ ਮੰਡੀ ਨਿਹਾਲ ਸਿੰਘ ਵਾਲਾ ਬੱਸ ਅੱਡਾ ਦੇ ਵੀਡੀਓ ਪੀ ਦਫ਼ਤਰ ਦੇ ਕੋਲੇ ਆ। ਇਸ ਵਕਤ ਜੋ ਪਿੰਡ ਦੇ ਪਿੰਡ ਗਾਜੀਆਂ ਦੇ ਬੰਦਿਆਂ ਦੇ ਇਲਜ਼ਾਮ ਆ ਵੀ ਇਸ ਵਕਤ ਜੋ ਕਾਗਜ਼ ਰੱਦ ਕਰਾਉਣ ਪਹੁੰਚੇ ਸੀਗੇ ਤੇ ਪੁਲਿਸ ਪ੍ਰਸ਼ਾਸਨ ਵੀ ਇਸ ਵੇਲੇ ਡਿਪਟੀ ਸਾਹਿਬ ਵੀ ਇੱਥੇ ਮੌਜੂਦ ਆ, ਕਰਦੇ ਗੱਲਬਾਤ।
ਸਾਫ਼ ਧੱਕਾ ਜੀ, ਸਾਫ਼ ਧੱਕਾ ਪੁਲਿਸ ਦਾ, ਕੋਈ ਇੱਕ ਨਹੀਂ ਸਕਦਾ ਕਿ ਨਹੀਂ ਹੈ।
ਹਾਂ, ਇਸ ਵਕਤ ਐਸਐਸਓ ਸਾਹਿਬ ਸਾਡੇ ਨਾਲ ਆ। ਐਸਐਸਓ ਸਾਹਿਬ ਜੀ, ਕਿਵੇਂ ਦੇਖਦੇ ਆ ਤੁਸੀਂ,
ਹਾਂਜੀ,
ਕਿਵੇਂ ਦੇਖਦੇ ਸਰ ਜੀ?
ਕੀ ਕਿਵੇਂ ਦੇਖ ਰਹੇ ਆ?
ਆ ਜਿਵੇਂ ਪਿੰਡ 'ਚ ਹੋਕਾ ਵੀ ਲੌਸਮੈਂਟ ਵੀ ਹੋ ਗਈ ਕਿ
ਇਹ ਹੁਣ ਪਿੰਡਾਂ ਨੇ ਕਿਸੇ ਨੂੰ ਵਹਿਮ ਹੋ ਗਿਆ ਨਾ, ਉਹਨੇ ਹੋਕਾ ਦਵਾਤਾ ਜੀ। ਇੱਥੇ ਕੋਈ ਬਾ- ਗੱਲਬਾਤ ਨਹੀਂ, ਸਾਰਾ ਕੰਮ ਠੀਕ ਠਾਕ ਚੱਲੀ ਜਾਂਦਾ, ਕਾਗਜ਼ਾਂ ਦੀ ਸਕਰੂਟਨੀ ਹੋ ਰਹੀ ਹੈ, ਕੋਈ ਗੱਲਬਾਤ ਨਹੀਂ।
ਹਾਂਜੀ
ਇਹਨਾਂ ਨੂੰ ਕਿਸੇ ਨੇ ਵਹਿਮ ਪਾਤਾ, ਕੋਈ ਗੱਲਬਾਤ ਨਹੀਂ।
ਵਹਿਮ ਵਾਲੀ ਗੱਲ ਕਰਦੇ ਆ ਐਸਐਸਓ ਸਾਹਿਬ, ਤੁਸੀਂ ਇਸ ਵਕਤ ਪੂਰੀ ਆਪਣੇ ਡਿਪਟੀ ਸਾਹਿਬ ਵੀ ਇੱਥੇ ਤਾਇਨਾਤ ਹੈ, ਹਾਂ ਤੁਹਾਡੀ ਦੇਖ ਰੇਖ 'ਚ ਇਹ ਕੰਮ ਹੋ ਰਿਹਾ।
ਹਾਂਜੀ ਹਾਂਜੀ।
ਡਿਊਟੀ ਪੁਲਿਸ ਪ੍ਰਸ਼ਾਸਨ ਪੂਰੇ ਢੰਗ ਨਾਲ ਨਿਭਾ ਚੁੱਕਿਆ। ਇਸ ਵਕਤ ਦਸ ਵੱਜ ਕੇ ਸੌਰੀ ਨੌ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਆ। ਤੁਸੀਂ ਇਸ ਵਕਤ ਪੂਰੀ ਤਾਂ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਆ, ਡਿਪਟੀ ਸਾਹਿਬ ਇੱਥੇ ਪਹੁੰਚੇ ਆ ਤੇ ਅ, ਪੁਲਿਸ ਪ੍ਰਸ਼ਾਸਨ ਨੂੰ ਕਿਸੇ ਕੰਮ ਦੀ ਕੋਈ ਢਿੱਲ ਨਹੀਂ।
ਜੀ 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 ਦੇਖੋ ਦੇਖੋ ਜੀ, ਥਾਣੇ ਦੇ ਇਲਾਕੇ 'ਚ, ਸਬ ਡਿਵੀਜ਼ਨ 'ਚ, ਜ਼ਿਲ੍ਹੇ 'ਚ ਅਮਨ ਸ਼ਾਂਤੀ ਕਾਇਮ ਰੱਖਣਾ ਸਾਡੀ ਡਿਊਟੀ ਬਣਦੀ ਹੈ, ਉਹ ਅਸੀਂ ਕਰ ਰਹੇ ਹਾਂ।
ਹਾਂਜੀ ਸਰ।
ਠੀਕ ਹੈ, ਔਰ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋ ਰਿਹਾ, ਕਿਸੇ ਦੇ ਕੋਈ ਕਾਗਜ਼ ਨਹੀਂ ਕਰ ਰਹੇ ਰੱਦ।
ਹਾਂਜੀ। ਹਾਂਜੀ।
ਇਹਨਾਂ ਨੂੰ ਕੋਈ ਕਿਸੇ ਨੇ ਵਹਿਮ ਪਾਤਾ, ਇਸ ਕਰਕੇ ਇਹਨਾਂ ਅਨਾਉਂਸਮੈਂਟ ਕਰਵਾ ਕੇ ਇੱਥੇ ਆ ਗਿਆ।
ਹਾਂ।
ਕੋਈ ਗੱਲਬਾਤ ਨਹੀਂ, ਸਾਰਾ ਕੰਮ ਬਿਲਕੁਲ ਠੀਕ ਠਾਕ ਚੱਲੀ ਜਾਂਦਾ।
ਆ ਪਿੰਡ ਗਾਜੀਆਣੇ ਵਿੱਚ ਅਨਾਉਂਸਮੈਂਟ ਹੋਈ ਆ, ਥੋੜਾ ਟਾਈਮ ਪਹਿਲਾਂ ਹੋਈ ਆ, ਲੋਕ ਇਕੱਠੇ ਹੋ ਕੇ ਇੱਥੇ ਆਏ ਆ, ਅਸੀਂ ਵੀ ਇੱਥੇ ਪਹੁੰਚੇ ਆ, ਮੌਕੇ ਦੀ ਸਿਚੁਏਸ਼ਨ ਦੇਖੀ ਤੇ ਪਰ ਉਹ ਗੱਲ ਨਹੀਂ ਹੈ।
ਬਿਲਕੁਲ ਕੋਈ ਗੱਲ ਨਹੀਂ ਹੈਗੀ ਜੀ।
ਜਦੋਂ ਸਾਨੂੰ ਇਹ ਸਾਰੇ ਗੱਲ ਦਾ ਪਤਾ ਲੱਗਿਆ ਵੀ ਆਹ ਘਟਨਾ ਪਿੰਡ ਦੇ ਵਿੱਚ ਅਫਵਾਹ ਫੈਲਾ ਰਹੇ ਆ, ਮੈਂ ਗੁਰੂ ਗ੍ਰੰਥ ਘਰ ਦੇ ਗ੍ਰੰਥੀ ਸਾਹਿਬ ਨੂੰ ਫੋਨ ਕੀਤਾ। ਫੋਨ ਕਰਕੇ ਉਹਨੂੰ ਕਿਹਾ ਵੀ ਗ੍ਰੰਥੀ ਤਾਂ ਵੀ ਬਾਬਾ ਜੀ ਤੁਸੀਂ ਹੋਕਾ ਕਰ ਦੇ ਕੇ ਪਿੰਡ ਦੇ ਵਿੱਚ ਕਲੀਅਰ ਕਰੋ ਵੀ ਅਸੀਂ ਸਰਪੰਚ ਸਾਹਿਬ ਦੇ ਘਰੇ ਬੈਠੇ ਹਾਂ, ਸਾਡੇ 'ਚੋਂ ਕੋਈ ਕਿਤੇ ਬਾਹਰ ਨਹੀਂ ਗਿਆ।
ਲੱਕੀ ਬਰਾੜ ਜੀ, ਇੱਕ ਮਿੰਟ ਮੈਂ ਵੀ ਰੋਕਦਾ ਤੁਹਾਨੂੰ। ਅ, ਮੈਨੂੰ ਵੀ ਨੌ ਵੱਜ ਕੇ ਅ, ਤਕਰੀਬਨ ਪੱਚੀ ਮਿੰਟ 'ਤੇ ਮੈਨੂੰ ਕਾਲ ਆਈ ਸੀਗੀ ਅਤੇ ਮੈਂ ਉੱਥੇ ਨਿਹਾਲ ਸਿੰਘ ਦੀ ਸਿਚੁਏਸ਼ਨ ਦੇਖੀ ਹੈ, ਜਾ ਕੇ ਦੇਖਿਆ, ਵੀਡੀਓ ਬਣਾਈ ਹੈ, ਨੌ ਵੱਜ ਕੇ ਚਾਲੀ ਮਿੰਟ 'ਤੇ ਪਹੁੰਚ ਗਿਆ।
ਹਾਂ। ਹਾਂਜੀ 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 ਹਾਂਜੀ
ਵੈਸੇ ਦਸ ਪੰਦਰਾਂ ਮਿੰਟ ਲੱਗ ਜਾਂਦੇ ਆ। ਮੈਂ ਗੱਡੀ 'ਤੇ ਗਿਆ, ਗੱਡੀ ਗੱਡੀ ਸਟਾਰਟ ਕੀਤੀ, ਮੈਂ ਵੀ ਇੱਦਾਂ ਹੀ ਨੈਟ ਸੂਟ 'ਚ ਹੀ ਗਿਆ ਸੀਗਾ।
ਹਾਂਜੀ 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 ਹਾਂਜੀ
ਉੱਥੇ ਐਸ ਐਸ ਓ ਸਾਹਿਬ ਨਾਲ ਵੀ ਗੱਲ ਹੋਈ, ਡਿਪਟੀ ਸਾਹਿਬ ਮੌਜੂਦ ਸੀ, ਪੁਲਿਸ ਪ੍ਰਸ਼ਾਸਨ ਪੂਰਾ ਮੌਜੂਦ ਸੀਗਾ।
ਹਾਂਜੀ।
ਅ, ਤੁਸੀਂ ਕਿਵੇਂ ਦੇਖਦੇ ਹੋ?
ਮੈਂ ਉਹੀ ਕਹਿੰਦਾ ਨਾ ਬਈ ਜੇ ਤਾਂ ਜਦੋਂ ਤੋਂ ਗੱਲ ਤੁਹਾਡੇ ਨਾਲ ਗੱਲ ਹੋਈ ਆ, ਉਸ ਟਾਈਮ ਅਸੀਂ ਘਰੇ ਬੈਠੇ ਸੀ ਇੱਥੇ। ਜੇ ਅਸੀਂ ਸਾਨੂੰ ਕੋਈ ਵੀ ਕਾਲ ਲਾ ਕੇ ਪੁੱਛਦਾ ਤਾਂ ਸਹੀ, ਸਾਨੂੰ ਇੱਕ ਵਾਰੀ ਕਾਲ ਲਾ ਕੇ ਤਾਂ ਪੁੱਛਦੇ ਵੀ ਤੁਸੀਂ ਕਿੱਥੇ ਆ। ਅਸੀਂ ਤਾਂ ਇੱਥੇ ਘਰੇ ਬੈਠੇ ਹਾਂ, ਸਰਪੰਚ ਸਾਹਿਬ ਦੇ ਘਰੇ ਬੈਠੇ ਮੀਟਿੰਗ ਕਰ ਰਹੇ ਹਾਂ, ਆਪਦੀ ਚੋਣ ਬਾਰੇ ਗ- ਕਰਦੇ ਹਾਂ ਮੀਟਿੰਗ ਵੀ ਕੀ ਕਰਨਾ ਅੱਗੇ ਵਾਸਤੇ, ਕੀ ਰਣਨੀਤੀ ਆ ਸਾਡੀ, ਹੈ ਨਾ, ਉਹੀ ਗੱਲ ਕਰਦੇ ਸੀ। ਅਸੀਂ ਪ੍ਰਸ਼ਾਸਨ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜਾ ਬੰਦਾ ਵੀ ਇੱਦਾਂ ਦੀਆਂ ਅਫਵਾਹਾਂ ਫੈਲਾ ਰਿਹਾ, ਜਿਹੜਾ ਵੀ ਕੋਈ ਇੱਦਾਂ ਦੇ ਘਟੀਆ ਕੰਮ ਕਰ ਰਿਹਾ, ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ। ਪਿੰਡ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਬਸ ਸਾਡੀ ਇਹੀ ਬੇਨਤੀ ਹੈ।
ਹਾਂ ਸਰਪੰਚ ਸਾਹਿਬ ਜੀ, ਜਿਵੇਂ ਸੀ ਐਮ ਦੇ ਬਿਆਨ ਆਏ ਸੀਗੇ ਵੀ ਪਿੰਡ 'ਚ ਭਾਈਚਾਰਕ ਸਾਂਝ ਰੱਖਣੀ ਆ, ਅੱਜ ਪਿੰਡ ਗਾਜੀਆਣਾ 'ਚ ਦੇਖ ਲਓ ਨੌ ਵੱਜ ਕੇ ਅ, ਮੰਨ ਲਓ ਵੀ ਦਸ ਪੰਦਰਾਂ ਮਿੰਟ 'ਤੇ ਕੋਈ ਦਸ ਮਿੰਟ ਆਈ ਆ, ਉਦੋਂ ਬਾਅਦ 'ਚ ਮੈਨੂੰ ਕਾਲ ਆਉਂਦੀ ਹੈ, ਅ, ਅ, ਗੱਲਬਾਤ ਹੁੰਦੀ ਹੈ ਅਤੇ ਨੌ ਵੱਜ ਕੇ ਚਾਲੀ ਮਿੰਟ 'ਤੇ ਮੈਂ ਉੱਥੇ ਪਹੁੰਚਿਆ। ਕਿਵੇਂ ਦੇਖਦੇ ਹੋ ਅ, ਖਾਲਸਾ ਜੀ?
ਬਹੁਤ ਬਹੁਤ ਗਲਤ ਗਲਤ ਆ ਜੀ, ਇਹ ਸਾਰੇ ਪਿੰਡ ਨੂੰ ਪਾੜਨ ਦੀਆਂ ਸਾਰੀਆਂ ਕੋਸ਼ਿਸ਼ਾਂ। ਜਿਹੜੇ ਬੰਦਿਆਂ ਨੇ ਇਹੋ ਇਹ ਜਾਣੀ ਅਫਵਾਹ ਫੈਲਾਈ ਹੈ, ਸਾਡੇ ਪਿੰਡ ਹੋਕੇ ਦਵਾਏ ਹੈ, ਉਹਨਾਂ 'ਤੇ ਸ ਇਹ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ 'ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਲਾਜ਼ਮੀ ਦੇਣਾ ਚਾਹੀਦਾ, ਕਿਉਂਕਿ ਸਾਰਾ ਸਾਡਾ ਸਾਰਾ ਪਿੰਡ ਦਸਾਂ ਮਿੰਟਾਂ 'ਚ ਦੀ ਇਹ ਲੋਕਾਂ ਨੇ ਸੂਲੀ 'ਤੇ ਟੰਗਤਾ ਸੀ।
ਅ, ਦੋਸਤੋ ਤੁਸੀਂ ਦੇਖਦੇ ਆ ਅ, ਜਿਵੇਂ ਖਾਲਸਾ ਜੀ ਨੇ ਦੱਸਿਆ, ਅ, ਉਸੇ ਤਰ੍ਹਾਂ ਵੀ ਮੈਂ ਵੀ ਇਸ ਪਿੰਡ ਦਾ ਵਸਨੀਕ ਆ। ਮੈਂ ਪ੍ਰੈਸ ਰਿਪੋਰਟਰ ਦੇ ਨਾਂ 'ਤੇ, ਹਾਲਾਂਕਿ ਨਿਹਾਲ ਸਿੰਘ ਵਾਲਾ ਵੀ ਪਹੁੰਚਿਆ ਉਸੇ ਟਾਈਮ 'ਤੇ, ਅ, ਇੱਥੇ ਪਿੰਡ 'ਚ ਵੀ ਪਹੁੰਚਿਆ। ਇਸ ਵਕਤ ਅਸੀਂ ਜਗਜੀਤ ਸਿੰਘ ਜੀ ਭੌਰਾ ਦੇ ਘਰ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੀਆਂ ਤਸਵੀਰਾਂ। ਅਤੇ ਪਰ ਇਹ ਐਚ ਐਸ ਓ ਸਾਹਿਬ ਨਾਲ ਵੀ ਗੱਲ ਹੋਈ, ਗੁਰਮੇਲ ਸਿੰਘ ਨਾਲ, ਡਿਪਟੀ ਸਾਹਿਬ ਵੀ ਉੱਥੇ ਅ, ਪੂਰੀ ਪੁਲਿਸ ਪਾਰਟੀ ਨਾਲ ਤਾਇਨਾਤ ਸੀਗੇ ਅਤੇ ਪਰ ਐਸੀ ਗੱਲ ਤਾਂ ਉਹਨਾਂ ਨੂੰ ਬਿਆਨ ਵੀ ਨਹੀਂ ਆਈ, ਬਾਕੀ ਇਹਨਾਂ ਨੇ ਵੀ ਬਿਆਨ ਦਿੱਤਾ, ਆਪਣਾ ਪੱਖ ਰੱਖਿਆ। ਅ, ਤੁਸੀਂ ਬਾਕੀ ਕਮੈਂਟਾਂ 'ਚ ਦੱਸਣਾ ਵੀ ਨਿਰਪੱਖ ਕੀ ਸੀਗਾ ਅਤੇ ਅਸਲੀਅਤ ਕੀ ਸੀਗੀ। ਮੈਂ ਕੁਲਵੀਰ ਸਿੰਘ ਗਾਜੀ ਨਾਲ, ਤੁਸੀਂ ਦੇਖ ਰਹੇ ਹੋ Press Punjab.
ਵੀ ਜਿਹੜੇ ਇੱਥੋਂ ਹੁੱਲੜਬਾਜੀ ਮਚਾਉਣ ਗਏ ਸੀਗੇ ਨਿਹਾਲ ਸਿੰਘ ਵਾਲਾ, ਉਹਨਾਂ 'ਤੇ ਸਾਰਿਆਂ 'ਤੇ ਪਰਚੇ ਦਰਜ ਹੋਣੇ ਚਾਹੀਦੇ ਆ। ਜਿੰਨੀਆਂ ਗੱਡੀਆਂ ਗਈਆਂ ਉਹ ਗਈਆਂ ਇੱਥੋਂ, ਉਹ ਅੰਦਰ ਹੋਣੀਆਂ ਚਾਹੀਦੀਆਂ। ਵੀ ਕੱਲ੍ਹ ਨੂੰ ਇਹ ਭੈੜੀ ਹਰਕਤ ਕਰਨਗੇ ਪਿੰਡ ਦੇ ਵਿੱਚ, ਕਿਉਂਕਿ ਅੱਜ ਇਹ ਪ੍ਰਸ਼ਾਸਨ 'ਤੇ ਚੜ੍ਹ ਕੇ ਜਾ ਵੜੇ ਉੱਥੇ ਅਤੇ ਕੱਲ੍ਹ ਨੂੰ ਇਹ ਮੇਰੇ 'ਤੇ ਵੀ ਹਮਲਾ ਕਰ ਕਰਨਗੇ। ਮੈਨੂੰ ਇਸ ਗੱਲ ਦਾ ਡਰ ਹੈ ਵੀ ਜਿੰਨੇ ਵੀ ਇੱਥੇ ਗਏ ਹੈ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਫੁੱਲ, ਅਤੇ ਉਹਨਾਂ ਦੀਆਂ ਗੱਡੀਆਂ ਫੜ ਕੇ ਅੰਦਰ ਕਰਨੀਆਂ ਚਾਹੀਦੀਆਂ। ਹਾਂ, ਜੇ ਉਹਨਾਂ ਨੇ ਮੈਨੂੰ ਦੇਖਿਆ, ਜੇ ਉਹਨਾਂ ਨੇ ਮੈਨੂੰ ਦੇਖਿਆ ਜਾਂ ਮੇਰੇ ਬੰਦੇ ਨੂੰ ਦੇਖਿਆ ਵੀ ਜਿਹੜਾ ਮੇਰੇ ਨਾਲ ਸੀ ਨੀਲਾ, ਉਹਨੂੰ ਦੇਖਿਆ, ਕਹਿੰਦੇ ਵੀ ਉੱਥੇ ਸੀਗੇ।
ਨਹੀਂ, ਉਹ ਇਸ ਵਕਤ ਤੁਹਾਡੇ ਨਾਲ ਮੌਜੂਦ ਹੈ, ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾ ਦਿਓ।
ਜੇ ਜੇ ਇਹਨਾਂ ਨੇ ਸਾਨੂੰ ਦੇਖਿਆ ਜਾਂ ਨੀਲੇ ਮੈਂਬਰ ਨੂੰ ਦੇਖਿਆ ਜਾਂ ਮੈਨੂੰ ਦੇਖਿਆ ਉੱਥੇ, ਤਾਂ ਸਾਡੇ 'ਤੇ ਕਾਰਵਾਈ ਕਰੋ ਅਤੇ ਸਾਡੇ ਪਰਚੇ ਦਰਜ ਹੋਣੇ ਚਾਹੀਦੇ ਆ। ਜੇ ਅਸੀਂ ਨਹੀਂ ਉੱਥੇ ਸੀਗੇ ਤਾਂ ਅਸੀਂ ਆਪਦੇ ਘਰੇ ਹੈ ਜਾਂ ਆਪਦੇ ਘਰੇ ਆ, ਇੱਥੇ ਘਰ ਦੇ ਵਿੱਚ ਮੌਜੂਦ ਆ ਅਸੀਂ ਤਾਂ, ਪਰ ਜਿਹੜੇ ਬੰਦੇ ਉੱਥੇ ਹੁੱਲੜਬਾਜ਼ੀ ਕਰਨ ਗਏ ਹੈ ਤਾਂ ਉਹਨਾਂ 'ਤੇ ਬਣਦੀ ਕਾਰਵਾਈ ਐਸ ਐਚ ਓ ਸਾਹਿਬ ਨੂੰ ਕਹਿਣਾ ਵੀ ਕਰਨੀ ਚਾਹੀਦੀ ਹੈ। ਅਤੇ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹ ਸੱਚਾਈ ਕੱਢੋ, ਸੱਚਾਈ ਕੱਢ ਕੇ ਜਿਹੜੇ ਬੰਦੇ ਹੁੱਲੜਬਾਜ਼ੀਆਂ ਕਰਦੇ ਹੈ ਤਾਂ ਉਹਨਾਂ 'ਤੇ ਜਲਦੀ ਤੋਂ ਜਲਦੀ ਕਾਰਵਾਈ ਹੋ ਜੇ।
ਇੱਕ ਕੁਲਵੀਰ ਜੀ, ਇੱਕ ਗੱਲ ਹੋਰ।
ਨਾ ਨਾ, ਤੁਸੀਂ ਕਿਵੇਂ ਦੇਖ ਰਹੇ ਹੋ ਦਲਬੀਰ ਸਿੰਘ ਜੀ ਨੀਲਾ, ਤੁਸੀਂ ਕਿਵੇਂ ਦੇਖ
ਚ ਰਹੋ, ਵੋਟਾਂ ਅਮਨ ਅਮਾਨ ਨਾ ਪਾਵੋ।
ਲੱਕੀ ਬਰਾੜ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਕੁਲਵੀਰ ਜੀ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡੇ ਪਿੰਡ ਦੇ ਜਿੰਨੇ ਵੀ ਲਾਇਸੈਂਸ ਆ, ਅ, ਅਸਲੇ ਦੇ ਲਾਇਸੈਂਸ ਬਣੇ ਹੋਏ, ਉਹਨਾਂ ਦੇ ਸਾਰੇ ਦੀ ਇਨਕੁਆਇਰੀ ਕਰਕੇ ਜਿਨ੍ਹਾਂ ਬੰਦਿਆਂ ਨੇ ਅਸਲਾ ਨਹੀਂ ਜਮ੍ਹਾਂ ਕਰਾਇਆ ਉਹਨਾਂ ਦਾ ਅਸਲਾ ਜਮ੍ਹਾਂ ਹੋਣਾ ਚਾਹੀਦਾ। ਇੱਕ ਦੋ ਗੱਡੀਆਂ ਉੱਥੇ ਇੱਦਾਂ ਦੀਆਂ ਗਈਆਂ ਸੀਗੀਆਂ ਨਿਹਾਲ ਸਿੰਘ ਵਾਲੇ, ਸਾਨੂੰ ਪਤਾ ਲੱਗਿਆ ਜਿਨ੍ਹਾਂ ਦੇ ਵਿੱਚ ਅਸਲਾ ਸੀ। ਇਹ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਇਨ ਇਹੋ ਜਿਹੇ ਬੰਦਿਆਂ ਤੋਂ ਜਿਹੜੇ ਗਲਤ ਅਨਸਰ ਹੈ ਨਾ, ਸਾਨੂੰ ਉਹਨਾਂ ਤੋਂ ਇਸ ਚੀਜ਼ ਦਾ ਹੈਗਾ ਖਤਰਾ ਵੀ ਜਿਹੜੇ ਇੱਦਾਂ ਦੀਆਂ ਅਫਵਾਹਾਂ ਫੈਲਾਉਂਦੇ ਆ, ਵੀ ਸਾਡੇ ਪਿੰਡ ਦੇ ਅਸਲੇ ਦੀਆਂ ਲਾਇਸੈਂਸਾਂ ਦੀ ਜਾਂਚ ਪੜਤਾਲ ਕਰਕੇ ਸਾਰੇ ਪਿੰਡ ਦਾ ਯਾਨੀ ਕਿ ਟੋਟਲ ਬੰਦਿਆਂ ਦਾ ਅਸਲਾ ਜਮ੍ਹਾਂ ਹੋਣਾ ਚਾਹੀਦਾ।
ਹਾਂ, ਜਿਵੇਂ ਤੁਸੀਂ ਲਾਇਸੈਂਸ ਦੀ ਗੱਲ ਕੀਤੀ ਹੈ ਵੀ ਬੰਦੇ ਗਏ ਸੀ ਉੱਥੇ, ਅਸੀਂ ਪਹੁੰਚੇ ਸੀਗੇ, ਤੁਹਾਨੂੰ ਕਿਵੇਂ ਲੱਗਦਾ ਵੀ ਇਹ ਅਫਵਾਹ?
ਹਾਂ, ਇਹ ਅਫਵਾਹ ਹੀ ਸੀ, ਇਹ ਬਸ ਇਹਨਾਂ ਨੇ ਇੱਕ ਅਫਵਾਹ ਫੈਲਾਈ ਸੀ ਪਿੰਡ ਦੇ ਵਿੱਚ ਭਾਈਚਾਰਾ ਖਰਾਬ ਕਰਨ ਵਾਸਤੇ ਅਤੇ ਇੱਕ ਸਰਪੰਚ ਸਾਹਿਬ ਨੂੰ ਬਦਨਾਮ ਕਰਨ ਵਾਸਤੇ, ਹੋਰ ਕੋਈ ਇਹਦੇ ਵਿੱਚ ਸੱਚਾਈ ਨਹੀਂ ਗੀ।
ਇਹ ਕੱਲ੍ਹ ਨੂੰ ਲਿਸਟ ਤੋਂ ਪਤਾ ਲੱਗ ਜੂ ਵੀ ਰੱਦ ਕਰਾਏ।
ਹਾਂਜੀ, ਇੱਕ ਬਾਕੀ ਕੱਲ੍ਹ ਨੂੰ ਉੱਥੇ ਲਿਸਟ ਲੱਗ ਜਾਣੀ ਹੈ, ਉਹਦੇ ਵਿੱਚ ਸਾਰੇ ਕੈਂਡੀਡੇਟਾਂ ਦੇ ਨਾਮ ਆ ਜਾਣੇ ਆ ਵੀ ਕਿਹਦੇ ਕਾਗਜ਼ ਕ- ਉੱਥੇ ਰੱਦ ਹੋਏ ਆ ਜਾਂ ਕਿਹਦੇ ਕ- ਕੋਈ ਪ੍ਰੋਬਲਮ ਆਈ ਹੈ, ਉਹ ਇਕੱਲੀ ਇਕੱਲੀ ਡਿਟੇਲ ਆ ਜਾਣੀ ਹੈ। ਅਤੇ ਇਹਦੇ ਵਿੱਚ ਤਾਂ ਕੋਈ ਹੈ ਨਹੀਂ ਗਾ ਵੀ ਕ- ਕੋਈ ਲੁਕੀ ਛਿਪੀ ਤਾਂ ਚੀਜ਼ ਰਹਿਣੀ ਨਹੀਂ, ਕੱਲ੍ਹ ਨੂੰ ਉੱਥੇ ਲਿਸਟ ਲੱਗ ਜਾਣੀ ਹੈ ਚੀਜ਼ ਦੀ ਸਾਰੀ।
ਹਾਂ ਦੋਸਤੋ, ਇਸ ਵਕਤ ਤੁਸੀਂ ਦੇਖਿਆ ਸਾਡੀ ਸਕਰੀਨ 'ਤੇ ਜਿਨ੍ਹਾਂ 'ਤੇ ਇਲਜ਼ਾਮ ਲੱਗ ਰਹੇ ਸੀ ਇਹ ਜਗਜੀਤ ਸਿੰਘ ਜੀ ਭੌਰਾ, ਦਲਬੀਰ ਸਿੰਘ ਜੀ ਨੀਲਾ, ਉਹਨਾਂ ਦੀ ਪੂਰੀ ਪਾਰਲੀਮੈਂਟ ਦੇ ਮੈਂਬਰ ਆ ਜੋ ਉੱਥੇ ਮੌਜੂਦ ਆ, ਉਹਨਾਂ ਦੇ ਘਰ ਵੀ ਅਸੀਂ ਮੌਜੂਦ ਆ, ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਜੀ ਖਾਲਸਾ ਜੀ, ਤੁਸੀਂ ਕਿਵੇਂ ਦੇਖਦੇ?
ਗੱਲ ਤਾਂ ਜੀ ਇਹ ਹੈ ਵੀ ਸਾਨੂੰ ਵੀ ਫੋਨ ਆਏ ਹੈ ਵੀ ਕਹਿੰਦੇ ਵੀ ਅੱਗੇ ਘੇਰੇ ਵੇ ਹੈ।
ਹਾਂਜੀ।
ਅਸੀਂ ਤਾਂ ਉਦੋਂ ਇੱਥੇ ਸੀ ਬੈਠੇ।
ਅੱਛਾ ਜੀ।
ਅਸੀਂ ਜਦੋਂ ਇੱਥੇ ਆਏ ਹਾਂ, ਇਹਨਾਂ ਦੀ ਮੀਟਿੰਗ ਚੱਲਦੀ ਸੀ, ਆ ਕੇ ਦੇਖੇ ਇਹ ਇਹ ਤਾਂ ਇੱਥੇ ਮੌਜੂਦ ਸੀ ਜੀ।
ਘੱਟੋ ਘੱਟ ਤੁਸੀਂ ਕਹਿੰਦੇ ਵੀ ਸਾਢੇ ਕੁ ਨੌ, ਸਾਢੇ ਅੱਠ ਵਜੇ, ਨੌ ਚਾਲੀ 'ਤੇ ਆਏ, ਅਤੇ ਕੋਈ ਨੌ ਚਾਲੀ 'ਤੇ ਤਾਂ ਕੋਈ ਦਫ਼ਤਰ ਖੁੱਲ੍ਹਣ ਦਾ ਕੋਈ ਦਿਨ ਵੀ ਸ਼ਨੀਵਾਰ ਹੈ, ਕੋਈ ਦਫ਼ਤਰ ਖੁੱਲ੍ਹਣ ਦੀ ਕੋਈ ਤਜਵੀਜ਼ ਹੀ ਨਹੀਂ ਬਣਦੀ ਵੀ ਦਫ਼ਤਰ ਖੁੱਲ੍ਹਾ ਹੋਊਗਾ।
ਨੌ ਚਾਲੀ 'ਤੇ ਗਏ। ਵੈਸੇ ਵੀ ਅੱਜ ਦਿਨ ਵੀ ਸ਼ਨੀਵਾਰ।
ਇਹ ਤਾਂ ਸਿਰਫ ਸ਼ੋਸ਼ੇਬਾਜ਼ੀ ਛੱਡੀ ਕਿਸੇ ਨੇ, ਜਾਣ ਬੁੱਝ ਕੇ ਭੜਕਾਇਆ ਬੰਦਿਆਂ ਨੂੰ, ਉਹਨਾਂ ਨੇ ਹੋਕਾ ਦਵਾਇਆ। ਇਹ ਬਿਲਕੁਲ ਗਲਤ ਹੈ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਹਾਂ, ਜਿਵੇਂ ਤੁਸੀਂ ਦੇਖਿਆ, ਤੁਸੀਂ ਕਿਹਾ ਵੀ ਸ਼ੋਸ਼ੇਬਾਜ਼ੀ ਛੱਡੀ ਹੈ, ਪਿੰਡ ਦਾ ਮਾਹੌਲ ਵੀ ਬਹੁਤ ਗਰਮ ਆ ਗਿਆ, ਅਸੀਂ ਵੀ ਗਏ ਹਾਂ ਉੱਥੇ ਵੀ ਪਹੁੰਚੇ, ਇੱਥੇ ਵੀ ਪਹੁੰਚੇ ਆ, ਨਿਹਾਲ ਸਿੰਘ ਵਾਲੇ ਪਹੁੰਚੇ ਆ, ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਗਲਤ ਹੋਇਆ, ਜੋ ਕੁਛ ਹੋਇਆ ਸਾਰਾ ਕੁਛ ਗਲਤ ਕੀਤਾ ਜਿਹੜੇ ਬੰਦੇ ਨੇ ਸ਼ਰਾਰਤ ਕੀਤੀ ਆ। ਇਹ ਸ਼ਰਾਰਤੀਆਂ ਬੰਦਿਆਂ ਮਗਰ ਮੈਂ ਜਨਤਾ ਨੂੰ ਕਹਿੰਦਾ ਮਗਰ ਨਾ ਲੱਗੋ, ਜਾਣ ਬੁੱਝ ਕੇ ਪਿੰਡ ਨੂੰ ਲੜਾਉਣਾ ਚਾਹੁੰਦੇ ਆ, ਪਿੰਡ ਦੀਆਂ ਵੰਡੀਆਂ ਪਾਉਣੀਆਂ ਚਾਹੁੰਦੇ ਆ। ਪਰ ਅਸੀਂ ਜਿਹੜੇ ਪੰਜ ਸਾਲ ਦਸ ਸਾਲ ਸਰਪੰਚੀ ਕੀਤੀ ਹੈ, ਅਸੀਂ ਪਿੰਡ ਨੂੰ ਨੇੜੇ ਲੈ ਕੇ ਆਂਦਾ, ਏਕਾ ਕਰਵਾਇਆ, ਪਰ ਕੁਝ ਜਾਣ ਬੁੱਝ ਕੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਆ। ਪਰ ਮੈਂ ਜਨਤਾ ਨੂੰ ਬੇਨਤੀ ਕਰਦਾ, ਨਗਰ ਨਿਵਾਸੀਆਂ ਨੂੰ, ਆਪਣੀ ਭਾਈਚਾਰਕ ਸਾਂਝ ਇਸ ਤਰ੍ਹਾਂ ਬਣੀ ਰਹੇ, ਕਿਸੇ ਦੇ ਮਗਰ ਲੱਗ ਕੇ, ਕਿਸੇ ਦਾ ਗੁੰਮਰਾਹ ਹੋ ਕੇ ਐਵੇਂ ਇਸ ਤਰ੍ਹਾਂ ਦੀਆਂ ਅਫਵਾਹਾਂ ਦੇ ਮਗਰ ਭੱਜਿਆ ਨਾ ਕਰੋ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਊਗੀ, ਅਮਨ ਅਮਾਨ ਨਾਲ ਚੋਣ ਹੋਊਗੀ ਅਤੇ ਜਿਹਨੇ ਕੋਈ ਚੰਗੇ ਕੰਮ ਕੀਤੇ ਹੋਣਗੇ ਉਹ ਉਹ ਚੋਣ ਜਿੱਤ ਜੂਗਾ, ਜੇ ਮਾੜੇ ਕੰਮ ਕੀਤੇ ਹੋਣਗੇ ਹਾਰ ਜੂਗਾ, ਠੀਕ ਹੈ। ਅਤੇ ਸਰਪੰਚ ਸਾਹਿਬ ਨੇ ਚੰਗੇ ਕੰਮ ਕੀਤੇ ਹੈ ਅਤੇ ਲੋਕ ਸਰਪੰਚ ਸਾਹਿਬ ਦੇ ਹੱਕ ਵਿੱਚ ਫਤਵਾ ਜ਼ਰੂਰ ਦੇਣਗੇ, ਠੀਕ ਹੈ। ਅਤੇ ਇਸ ਤਰ੍ਹਾਂ ਕਰਕੇ ਜਿਹੜੇ ਬੰਦੇ ਅਫਵਾਹਾਂ ਫੈਲਾਉਂਦੇ ਆ, ਇਹ ਜਦੋਂ ਚੋਣਾਂ ਤੋਂ ਪਹਿਲਾਂ ਹੀ ਅਫਵਾਹਾਂ ਫੈਲਾ ਰਹੇ ਆ, ਇਹ ਜਦੋਂ ਚੋਣਾਂ ਤੋਂ ਬਾਅਦ 'ਚ ਵੀ ਇਹ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਉਣਗੇ, ਪਿੰਡ ਦੇ ਵਿੱਚ ਲੜਾਈ ਝਗੜੇ ਦਾ ਮਾਹੌਲ ਪੈਦਾ ਕਰਨਗੇ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਦੇ ਮਗਰ ਨਾ ਲੱਗੋ, ਪਿੰਡ ਨੂੰ ਸ਼ਾਂਤ ਨਹੀਂ ਰਹਿਣ ਦੇਣਗੇ, ਪਿੰਡ ਨੂੰ ਸੂਲੀ 'ਤੇ ਟੰਗ ਕੇ ਰੱਖਣਗੇ। ਇਸ ਤਰ੍ਹਾਂ ਕਰਕੇ ਇਹਨਾਂ ਲੋਕਾਂ ਦੇ ਮਗਰ ਨਾ ਲੱਗੋ, ਇਹ ਲੋਕ ਨਾ ਪਿੰਡ ਨੂੰ ਪਾੜਨਾ ਅਤੇ ਲੜਾਉਣਾ ਚਾਹੁੰਦੇ ਆ, ਮਾਹੌਲ ਖਰਾਬ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਪਿੰਡ ਦਾ ਮਾਹੌਲ ਖਰਾਬ ਹੋਵੇ। ਅਸੀਂ ਅਮਨ ਅਮਾਨ ਨਾਲ ਚੋਣ ਲੜਾਂਗੇ, ਜਿੱਤਾਂਗੇ ਵੀ।
ਅ, ਸਾਡੇ ਨਾਲ ਇਸ ਵਕਤ ਜਗਜੀਤ ਸਿੰਘ ਜੀ ਭੌਰਾ। ਅ, ਕਿਵੇਂ ਦੇਖਦੇ ਸਰ, ਤੁਸੀਂ ਦੇਖਿਆ ਵੀ ਅ, ਪਿਆ, ਤੁਸੀਂ ਵੀ ਅਨਾਉਂਸਮੈਂਟ ਕਰਾਤੀ, ਅ, ਤੁਸੀਂ ਉਸ ਟਾਈਮ ਸੱਚੀ ਸੱਚੀ ਗੱਲ ਦੱਸੋ ਵੀ ਕਿੱਥੇ ਮੌਜੂਦ ਸੀਗੇ?
ਅਸੀਂ ਉਸ ਟਾਈਮ ਸਾਡੀ ਮੀਟਿੰਗ ਚੱਲ ਰਹੀ ਹੈ, ਮੈਂ ਘਰੇ ਸੀ ਇੱਥੇ ਜਦੋਂ ਅਲੌਸਮੈਂਟ ਆਈ ਹੈ। ਪਰ ਜਿਹੜੇ ਸ਼ਰਾਰਤੀ ਅਨਸਰ ਹੈ ਉਹ ਪਿੰਡ ਦਾ ਕੁਛ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਜਿਹੜੇ ਜਿਹੜੇ ਬੰਦੇ ਕਹਿੰਦੇ ਆ ਵੀ ਇਹ ਸਰਪੰਚ ਸਾਹਿਬ ਅਤੇ ਨੀਲਾ ਸਾਹਿਬ ਬੀ ਡੀ ਓ ਦਫ਼ਤਰ ਸੀਗੇ ਅਤੇ ਉੱਥੇ ਤੁਸੀਂ ਖੜ੍ਹੇ ਸੀ, ਅਸੀਂ ਕੁਝ ਉੱਪਰ ਦੀ ਉੱਡ ਕੇ ਆ ਗਏ ਵੀ ਬਾਹਰ ਉੱਡ ਕੇ ਆ ਗਏ ਸੀ। ਅਸੀਂ ਜੇ ਆਉਂਦੇ ਤਾਂ ਗੇਟਾਂ ਵਿੱਚ ਦੀ ਆਉਂਦੇ, ਉਹ ਉਹ ਬਾਅਦ 'ਚ ਅੰਦਰ ਵੀ ਗਏ ਹੋਣਗੇ। ਇਸ ਗੱਲ ਦਾ ਤਾਂ ਉਹਨਾਂ ਨੂੰ ਪਤਾ ਹੈ ਬਈ ਵੀ ਸਰਪੰਚ ਸਾਹਿਬ ਹੈ ਨਹੀਂ ਗੇ ਇੱਥੇ। ਪਰ ਜਿਹੜੇ ਸ਼ਰਾਰਤੀ ਅਨਸਰ ਹੈ, ਮੈਂ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਮੈਂ ਚੋਣ ਜਿੱਤਦਾ ਕਿਉਂਕਿ ਮੈਂ ਲੋਕਾਂ ਦੇ ਕੰਮ ਕੀਤੇ ਹੈ, ਕੰਮ ਦੇ ਨਾਲ ਚੋਣ ਜਿ ਜਿੱਤੀ ਜਾਂਦੀ ਹੁੰਦੀ ਹੈ। ਪਰ ਮੈਂ ਹੰਡਰਡ ਪਰਸੈਂਟ ਚੋਣ ਜਿੱਤਦਾ। ਇਹ ਪੰਦਰਾਂ ਤਰੀਕ ਨੂੰ ਰਿਜ਼ਲਟ ਦਾ ਪਤਾ ਲੱਗ ਹੀ ਜਾਣਾ ਵੀ ਕਿਹਦੀ ਜਿੱਤ ਹੋਣੀ ਹੈ, ਜਿੱਤ ਕੰਮ ਵਾਲੇ ਦੀ ਹੋਣੀ ਹੈ। ਪਰ ਮੈਂ ਇੱਕ ਗੱਲ ਕਹਿੰਦਾ, ਜਿਹੜੇ ਸ਼ਰਾਰਤੀ ਅਨਸਰ ਹੈ, ਜਿਹੜੇ ਲੌਸਮੈਂਟਾਂ ਕਰਵਾਉਂਦੇ ਆ ਬਾਬੇ ਜੀ ਤੋਂ ਦਵਾ ਦੇ ਕੇ, ਉਹ ਬਾਜ਼ ਆ ਜਾਣ ਇਸ ਗੱਲ ਤੋਂ। ਜੇ ਬਾਜ਼ ਨਾ ਆਏ ਤਾਂ ਉਹ ਆਪਦਾ ਕੀਤੀ ਦਾ ਫਲ ਪਾਉਣਗੇ। ਪਰ ਮੈਂ ਇੱਕ ਬੇਨਤੀ ਕਰਦਾ ਵੀ ਪ੍ਰਸ਼ਾਸਨ ਨਾਲ ਲੱਗਿਆ ਵਾ ਉੱਥੇ, ਕਿਤੇ ਸਾਰੇ ਸੀਲ ਕੀਤੇ ਵੇ ਆ, ਕਿੱਥੇ ਜਾ ਵੜੇ ਅਸੀਂ, ਕਿੱਥੇ ਐਮ ਐਲ ਏ ਸਾਹਿਬ ਜਾ ਵੜਿਆ? ਐਮ ਐਲ ਏ ਸਾਹਿਬ ਤਾਂ ਆਪਦੇ ਘਰੇ ਸੀ। ਪਰ ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਵੀ ਕੋਈ ਇਸ ਗੱਲ ਦਾ ਨਾ ਨਾ ਕਰੇ ਵੀ ਵੀ ਝੂਠੇ ਦੋਸ਼ ਜਿਹੜੇ ਸਾਡੇ 'ਤੇ ਲਾ ਰਹੇ ਹੈ, ਅਤੇ ਅਸੀਂ ਘਰੇ ਸੀ, ਇਸ ਗੱਲ ਦੀ ਸਹੁੰ ਖਾਂਦੇ ਹਾਂ ਵੀ ਨਹੀਂ ਘਰੇ ਸੀਗੇ। ਤਾਂ ਪਰ ਮੈਂ ਪਿੰਡ ਦੇ ਵਿੱਚ ਅਮਨਾ ਚੈਨ ਚਾਹੁੰਦਾ, ਸਭ ਤੋਂ ਉੱਤੇ ਦੀ ਗੱਲ ਵੀ ਅਮਨਾ ਚੈਨ ਰਹੇ। ਅਤੇ ਪਰ ਇਹਨਾਂ ਦੇ ਚਿੱਤ 'ਚ ਵੀ ਜਿਹੜੇ ਕਾਗਜ਼ ਰੱਦ ਕਰਵਾਉਣ ਗਏ ਹੈ, ਕਾਗਜ਼ ਅਸੀਂ ਰੱਦ ਕਰਨੇ ਆ ਜਾਂ ਸਾਡੇ ਕਹਿਣ 'ਤੇ ਰੱਦ ਕਰਨੇ ਆ ਜਾਂ ਸਾਡੇ ਸਾਈਨਾਂ ਦੇ ਸਾਈਨਾਂ ਦੇ ਨਾਲ ਰੱਦ ਹੋਣਗੇ ਕਾਗਜ਼?
ਬਿਲਕੁਲ ਨਹੀਂ ਰੱਦ ਕਰਵਾਉਣੇਗੇ। ਚੋਣ ਲੜਦੇ ਆ, ਚੋਣ ਲੜ ਕੇ ਦਿਖਾਉਣੀ ਹੈ। ਮੈਂ ਮੈਂ ਕੈਨੇਡਾ ਕੈਨੇਡਾ 'ਚੋਂ ਕਾਹਦੀ ਖਾਤਰ ਆਇਆ? ਮੈਂ ਕਾਗਜ਼ ਰੱਦ ਕਰਾਉਣ ਦੀ ਖਾਤਰ ਨਹੀਂ ਆਇਆ ਹੈਗਾ, ਮੈਂ ਚੋਣ ਲੜਨ ਦੀ ਖਾਤਰ ਆਇਆ ਵੀ ਮੈਂ ਲੋਕਾਂ ਦਾ ਦੇਣਾ ਫ ਫਤਵਾ ਕੱਢਾ ਕਾ ਮੈਨੂੰ ਵੀ ਮੇਰੇ ਕੰਮਾਂ ਦਾ ਰਿਜ਼ਲਟ ਮੈਨੂੰ ਮਿਲਦਾ, ਪਰ ਮੈਂ ਇਹ ਕਹਿੰਦਾ ਵੀ ਮਿਲੂਗਾ।
ਅ, ਇਸ ਵਕਤ ਜੀ ਸਾਡੇ ਨਾਲ ਲੱਖੀ ਬਰਾੜ, ਜੋ ਕਿ ਬਹੁਤ ਹੀ ਸੁਲਝੇ ਆ, ਸੂਝਵਾਨ ਆ, ਅ, ਪੜ੍ਹੇ ਲਿਖੇ ਅ, ਕ- ਕੈਂਡੀਡੇਟ ਆ। ਅ, ਲੱਖੀ ਬਰਾੜ ਜੀ, ਤੁਸੀਂ ਕਿਵੇਂ ਦੇਖਦੇ ਆ ਵੀ ਤੁਸੀਂ ਅਨਾਊਂਸਮੈਂਟ ਵੀ ਸੁਣੀ ਹੋਣੀ ਆ, ਅ, ਬਾਅਦ 'ਚ ਤੁਸੀਂ ਸਰਪੰਚ ਸਾਹਿਬ ਕੋਲ ਵੀ ਆਏ ਹੋਣੇ ਆ, ਵੀ ਉਸ ਵਕਤ ਕੀ ਸਿਚੁਏਸ਼ਨ ਸੀਗੀ? ਅ, ਬਿਲਕੁਲ ਹਕੀਕਤ ਦੱਸਿਓ, ਤੁਸੀਂ ਕੈਮਰੇ ਦੇ ਸਾਹਮਣੇ ਇਸ ਵਕਤ।
ਜਿਸ ਟਾਈਮ ਅਨਾਊਂਸਮੈਂਟ ਹੋਈ ਹੈ ਸਾਡੇ ਗੁਰਦੁਆਰਾ ਸਾਹਿਬ ਤੋਂ, ਅਸੀਂ ਸਰਪੰਚ ਜਗਜੀਤ ਸਿੰਘ ਭੌਰਾ ਦੇ ਘਰੇ ਬੈਠੇ ਸੀ। ਮੈਂ ਵਾਰਡ ਨੰਬਰ ਪੰਜ ਤੋਂ ਉਮੀਦਵਾਰ ਹਾਂ, ਮੇਰੇ ਨਾਲ ਸਿਕੰਦਰ ਸਿੰਘ, ਇਹ ਵੀ ਸਾਡੇ ਕੋਲੇ ਬੈਠਾ ਸੀ। ਅਸੀਂ ਸਰਪੰਚ ਸਾਹਿਬ ਦੇ ਘਰੇ ਬੈਠੇ ਸੀ। ਸਾਨੂੰ ਤਾਂ ਜਦੋਂ ਅਨਾਊਂਸਮੈਂਟ ਹੋਈ ਆ ਉਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਹ ਅਫਵਾਹ ਫੈਲਾਤੀ। ਨਾ ਤਾਂ ਸਾਡੇ 'ਚੋਂ ਕੋਈ ਕਾਗਜ਼ ਰੱਦ ਕਰਾਉਣ ਬਾਰੇ ਸਾਡੇ ਕੋਈ ਦਿਮਾਗ ਦੇ ਵਿੱਚ ਇਹ ਗੱਲਬਾਤ ਹੈਗੀ ਹੈ, ਨਾ ਹੀ ਅਸੀਂ ਇਹ ਘਟੀਆ ਕੰਮ ਕਰਨਾ, ਠੀਕ ਹੈ ਨਾ। ਅਸੀਂ ਚੋਣ ਲੜਾਂਗੇ, ਚੋਣ ਲੜ ਕੇ ਜਿੱਤਾਂਗੇ।
ਜੀ, ਤੁਸੀਂ ਕਿਵੇਂ ਦੇਖਦੇ ਆ ਵੀ ਤੁਸੀਂ ਅਨਾਊਂਸਮੈਂਟ ਵੀ ਸੁਣੀ ਹੋਣੀ ਆ, ਅ, ਬਾਅਦ 'ਚ ਤੁਸੀਂ ਸਰਪੰਚ ਸਾਹਿਬ ਕੋਲ ਵੀ ਆਏ ਹੋਣੇ ਆ, ਵੀ ਉਸ ਵਕਤ ਕੀ ਸਿਚੁਏਸ਼ਨ ਸੀਗੀ? ਅ, ਬਿਲਕੁਲ ਹਕੀਕਤ ਦੱਸਿਓ, ਤੁਸੀਂ ਕੈਮਰੇ ਦੇ ਸਾਹਮਣੇ ਇਸ ਵਕਤ।
ਜਿਸ ਟਾਈਮ ਅਨਾਊਂਸਮੈਂਟ ਹੋਈ ਹੈ ਸਾਡੇ ਗੁਰਦੁਆਰਾ ਸਾਹਿਬ ਤੋਂ, ਅਸੀਂ ਸਰਪੰਚ ਜਗਜੀਤ ਸਿੰਘ ਭੌਰਾ ਦੇ ਘਰੇ ਬੈਠੇ ਸੀ। ਮੈਂ ਵਾਰਡ ਨੰਬਰ ਪੰਜ ਤੋਂ ਉਮੀਦਵਾਰ ਹਾਂ, ਮੇਰੇ ਨਾਲ ਸਿਕੰਦਰ ਸਿੰਘ, ਇਹ ਵੀ ਸਾਡੇ ਕੋਲੇ ਬੈਠਾ ਸੀ। ਅਸੀਂ ਸਰਪੰਚ ਸਾਹਿਬ ਦੇ ਘਰੇ ਬੈਠੇ ਸੀ। ਸਾਨੂੰ ਤਾਂ ਜਦੋਂ ਅਨਾਊਂਸਮੈਂਟ ਹੋਈ ਆ ਉਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਹ ਅਫਵਾਹ ਫੈਲਾਤੀ। ਨਾ ਤਾਂ ਸਾਡੇ 'ਚੋਂ ਕੋਈ ਕਾਗਜ਼ ਰੱਦ ਕਰਾਉਣ ਬਾਰੇ ਸਾਡੇ ਕੋਈ ਦਿਮਾਗ ਦੇ ਵਿੱਚ ਇਹ ਗੱਲਬਾਤ ਹੈਗੀ ਹੈ, ਨਾ ਹੀ ਅਸੀਂ ਇਹ ਘਟੀਆ ਕੰਮ ਕਰਨਾ, ਠੀਕ ਹੈ ਨਾ। ਅਸੀਂ ਚੋਣ ਲੜਾਂਗੇ, ਚੋਣ ਲੜ ਕੇ ਜਿੱਤਾਂਗੇ। ਜਿਹੜੀਆਂ ਪਿੰਡ ਦੇ ਵਿੱਚ ਹੈ ਨਾ ਅਫਵਾਹਾਂ ਫੈਲਾ ਰਹੇ ਆ, ਮੈਂ ਕਹਿੰਦਾ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਿੰਡ ਨੂੰ ਦਫਾੜ ਨਾ ਕਰੋ। ਅੱਗੇ ਆਪਣੇ ਛੋਟੀਆਂ ਛੋਟੀਆਂ ਗੱਲਾਂ ਤੋਂ ਪਿੰਡ ਨੇ ਕਿੱਡੇ ਵੱਡੇ ਖਮਿਆਜੇ ਭੁਗਤੇ ਆ, ਕਿੰਨਾ ਆਪਣੇ ਪਿੰਡ ਦੇ ਵਿੱਚ ਪਾਰਟੀਬਾਜ਼ੀ ਬਣ ਗਈ। ਮਸਾਂ ਆਪਣੇ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਹੋਈ ਹੈ, ਸੁੱਖ ਸ਼ਾਂਤੀ ਬਣੀ ਰਹਿਣ ਦਿਓ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਪਿਆਰ ਨਾਲ ਵੋਟਾਂ ਪਾ ਲਓ। ਵੋਟਾਂ ਤਾਂ ਆਉਂਦੀਆਂ ਹੀ ਰਹਿਣੀਆਂ। ਇਹ ਨਾ ਤਾਂ ਸਦਾ ਸਰਪੰਚ ਸਾਹਿਬ ਨੇ ਚੋਣ ਲੜਨੀ ਹੈ, ਨਾ ਸਦਾ ਕਿਸੇ ਨੇ ਹੋਰ ਲੜਨੀ ਹੈ। ਪਤਾ ਨਹੀਂ ਕੱਲ੍ਹ ਨੂੰ ਕਿਹਨੇ ਹੋਰ ਲਾਉਣਾ, ਕਿਹਨੇ ਕਿਹਦੀ ਵਾਰੀ ਆਉਣੀ ਆ, ਹੈ ਨਾ। ਇਹ ਚੱਲਦਾ ਹੀ ਰਹਿਣਾ। ਨਾ ਤਾਂ ਸਾਡਾ ਕੋਈ ਕਾਗਜ਼ ਰੱਦ ਕਰਾਉਣ ਬਾਰੇ ਸਾਡੇ ਕੋਈ ਦਿਮਾਗ ਦੇ ਵਿੱਚ ਹੈਗਾ, ਨਾ ਹੀ ਅਸੀਂ ਕਰਵਾਉਣੇ ਆ। ਅਸੀਂ ਕਹਿੰਦੇ ਹਾਂ ਵੀ ਸਾਫ਼ ਸੁਥਰੀ ਚੋਣ ਹੋਵੇ। ਜੇ ਤਾਂ ਅਸੀਂ ਤਾਂ ਪਹਿਲਾਂ ਵੀ ਵੋਟਰਾਂ ਨੂੰ ਇਹੀ ਅਪੀਲ ਕੀਤੀ ਹੈ ਵੀ ਜੇ ਤਾਂ ਸਰਪੰਚ ਸਾਹਿਬ ਨੇ ਕੰਮ ਕਰਵਾਏ ਆ ਤਾਂ ਵੋਟ ਪਾ ਦਿਓ, ਜੇ ਤੁਹਾਨੂੰ ਲੱਗਦਾ ਸਰਪੰਚ ਸਾਹਿਬ ਨੇ ਨਹੀਂ ਕੰਮ ਕਰਾਏ ਤਾਂ ਭਾਈ ਤੁਹਾਡੀ ਤੁਹਾਡਾ ਹੁਕਮ ਸਾਡੇ ਸਿਰ ਮੱਥੇ ਹੋਊਗਾ, ਠੀਕ ਹੈ ਨਾ। ਜਿਹੜੇ ਵੀ ਬੰਦੇ ਨੇ ਗੁਰਦੁਆਰਾ ਸਾਹਿਬ ਜਾ ਕੇ ਅਨਾਉਂਸਮੈਂਟ ਕਰਾਈ ਹੈ, ਪਹਿਲਾਂ ਤਾਂ ਉਹਦੀ ਬਹੁਤ ਵੱਡੀ ਗਲਤੀ ਹੈ। ਜੇ ਉਹਨੂੰ ਕਿਸੇ ਨੇ ਇਹ ਗੱਲ ਕਹੀ ਸੀ ਵੀ ਉਹ ਕਾਗਜ਼ ਰੱਦ ਕਰਾਉਣ ਗਏ ਆ, ਉਹਦਾ ਫਰਜ਼ ਬਣਦਾ ਸੀ ਸਾਡੇ ਚੋਂ ਕਿਸੇ ਨੂੰ ਵੀ ਫੋਨ ਲਾ ਕੇ ਪੁੱਛਦਾ ਵੀ ਸਰਪੰਚ ਸਾਹਿਬ ਕਿੱਥੇ ਆ। ਫਿਰ ਉਹ ਉਦੋਂ ਬਾਅਦ ਜੇ ਤਾਂ ਮੰਨ ਲਓ ਸਾਡੇ ਚੋਂ ਕੋਈ ਫੋਨ ਨਾ ਚੱਕਦਾ ਜਾਂ ਉਹਦਾ ਕੋਈ ਜਵਾਬ ਨਾ ਦਿੰਦੇ, ਫਿਰ ਤਾਂ ਸਾਡੇ ਨਾਲ ਗੱਲ ਕਰ।